ਓਕੇ ਜੀ।
ਹਾਂਜੀ।
ਹਾਂਜੀ।
ਸਰ, ਮੇਰਾ ਨਾਮ ਗੁਰਦੀਪ ਸਿੰਘ ਹੈ, ਮੈਂ ਰਾਹੋਂ ਰੋਡ 'ਤੇ ਰਹਿੰਦਾ ਹਾਂ ਅਤੇ ਛੱਬੀ ਸਤਾਈ ਸਾਲ ਮੇਰੇ ਵਿਆਹ ਨੂੰ ਹੋ ਗਏ ਆ। ਜਿੱਦਣ ਦਾ ਵੀ ਮੇਰਾ ਵਿਆਹ ਹੋਇਆ, ਹੌਲੀ ਹੌਲੀ ਮੈਨੂੰ ਟੌਰਚਰ ਕਰ ਰਹੇ ਆ। ਹੁਣ ਮੇਰੇ ਹੱਥ ਖੜ੍ਹੇ ਹੋ ਗਏ ਆ। ਹੁਣ ਮੈਨੂੰ ਕਹਿੰਦੇ ਆ ਸਾਡੀ ਕੁੜੀ ਦੇ ਨਾਂ 'ਤੇ ਜਾਇਦਾਦ ਲਵਾ ਦੇ, ਤੈਨੂੰ ਬਖਸ਼ ਦੇਵਾਂਗੇ, ਨਹੀਂ ਤਾਂ ਤੈਨੂੰ ਜਾਨੋਂ ਮਰਵਾ ਦੇਣਾ ਆ। ਹੁਣ ਸਤਾਈ ਤਰੀਕ ਮੇਰੇ ਅੱਖ ਦਾ ਆਪਰੇਸ਼ਨ ਸੀ ਅਤੇ ਉੱਦਣ ਦਾ ਮੇਰੇ ਨਾਲ ਕਲੇਸ਼ ਪਾਏ ਆ। ਰਾਤੀ ਮੁੰਡੇ ਨੇ ਮੈਨੂੰ ਕੁੱਟਮਾਰ ਕੀਤੀ ਆ, ਤਿੰਨਾਂ ਜਣੇ ਨੇ, ਮਾਂ ਨੇ, ਧੀ ਨੇ, ਪੁੱਤ ਨੇ, ਅਤੇ ਮੇਰੀ ਅੱਖਾਂ 'ਤੇ ਚਪੇੜਾਂ ਵੀ ਮਾਰੀਆਂ ਗਈਆਂ ਆ। ਅਤੇ ਹੁਣ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਮੇਰਾ ਸਾਥ ਦਿੱਤਾ ਜਾਵੇ। ਇਹ ਜੀ ਤੰਗ ਪਰੇਸ਼ਾਨ ਤਾਂ ਮੈਂ ਪਹਿਲੇ ਦਿਨ ਤੋਂ ਆ, ਚਲੋ ਮੈਂ ਕੱਟੀ ਜਾਂਦਾ ਸੀ ਵੀ ਚਲੋ ਕੋਈ ਨਹੀਂ, ਹਰ ਘਰ ਦੀ ਪਰੇਸ਼ਾਨੀ ਆ, ਪਰ ਹੁਣ ਆਹ ਚਾਰ ਪੰਜ ਸਾਲ ਤੋਂ ਤਾਂ ਮੇਰਾ ਮੇਰੀ ਜ਼ਿੰਦਗੀ ਨਰਕ ਬਣ ਚੁੱਕੀ ਆ, ਕਿਉਂਕਿ ਮੈਨੂੰ ਬੁਲਾਉਂਦੇ ਨਹੀਂ, ਮੈਨੂੰ ਚਲਾਉਂਦੇ ਨਹੀਂ ਆ।
ਹੂੰ ਹੂੰ ਹੂੰ
ਮੇਰੇ ਸੱਤਰ ਸਾਲ ਦੀ ਮੇਰੀ ਮਾਤਾ ਆ, ਇਹਨੂੰ ਵੀ ਮਾਰਦੇ ਕੁੱਟਦੇ ਆ, ਮੈਨੂੰ ਵੀ ਮਾਰਦੇ ਕੁੱਟਦੇ ਆ। ਇਹ ਮੈਨੂੰ ਰੋਟੀ ਬਣਾ ਕੇ ਦਿੰਦੀ ਆ ਤਾਂ ਮੈਂ ਖਾਂਦਾ ਆ। ਤਿੰਨ ਤਿੰਨ ਘੰਟੇ ਇੱਕ ਬੰਦਾ ਜਾਂਦਾ ਆ, ਬਾਥਰੂਮ 'ਚੋਂ ਨਹੀਂ ਨਿਕਲਦਾ। ਹੁਣ ਇਹ ਸਿਆਣਾ ਬੰਦਾ ਜੇ ਇਹਨੂੰ ਬਾਥਰੂਮ ਆਵੇ ਤਾਂ ਕੀ ਕਰੂਗਾ ਜੀ?
ਤੁਸੀਂ ਹੁਣ ਇਕੱਠੇ ਰਹਿੰਦੇ ਹੋ ਕਿ ਵੱਖ-ਵੱਖ ਰਹਿੰਦੇ ਹੋ?
ਦੇਖੋ ਜੀ, ਦੋ ਕਮਰੇ ਆ ਸਾਡੇ, ਤਿੰਨ ਆ, ਦੋ ਕਮਰੇ 'ਚ ਉਹ ਤਿੰਨੇ ਜਣੇ ਰਹਿੰਦੇ ਆ, ਦੋ ਕਮਰੇ 'ਚ ਅਸੀਂ ਰਹਿੰਦੇ ਆ, ਇੱਕ ਰਸੋਈ ਆ। ਜੇ ਇਹ ਰੋਟੀ ਬਣਾਉਣ ਜਾਂਦੀ ਆ ਤਾਂ ਕਹਿੰਦੇ ਇਹਨੇ ਸਾਡੀ ਇਹ ਗੈਸ ਚੁੱਲ੍ਹਾ ਛੱਡਤਾ, ਇਹਨੇ ਚਾਹ ਡੋਲਤੀ ਸਾਡੀ ਕੁੜੀ 'ਤੇ, ਕੋਈ ਨਾ ਕੋਈ ਐਲੀਗੇਸ਼ਨ ਲਾ ਦਿੰਦੇ ਆ। ਫਿਰ ਆਪਣੇ ਪਿਓ ਨੂੰ ਸੱਦ ਲੈਂਦੀ, ਉਹ ਮੇਰੇ ਨਾਲ ਆ ਕੇ ਕੁੱਟਮਾਰ ਕਰਦਾ ਆ, ਮੇਰਾ ਸਾਲਾ ਕੁੱਟਮਾਰ ਕਰਦਾ। ਮੈਂ ਲਵਾਤੇ ਕੈਮਰੇ।
ਠੀਕ ਹੈ।
ਹੁਣ ਮੈਂ ਵੀ ਤਾਂ ਆਪਣਾ ਕੋਈ ਸੋਚਣਾ ਵੀ ਮੇਰੀ ਵੀ ਕੋਈ, ਅੱਜ ਉਹਨਾਂ ਦੇ ਸਾਰੇ ਸੁ-
ਸਾਹਿਬ ਨਾਲ ਮੁਲਾਕਾਤ ਕਰਨ ਆਏ ਹੋ, ਕੀ ਦਰਖਾਸਤ ਦਿੱਤੀ ਹੈ ਉਹਨਾਂ ਨੂੰ?
ਹਾਂਜੀ। ਦੇਖੋ ਜੀ, ਅਸੀਂ ਦਰਖਾਸਤ ਦਿੱਤੀ ਆ ਸੀ ਪੀ ਸਾਹਿਬ ਨੂੰ। ਹੁਣ ਸਾਨੂੰ ਪੂਰਾ ਭਰੋਸਾ ਹੈ ਵੀ ਸਾਡੀ ਸੁਣਵਾਈ ਹੋਊਗੀ। ਸਾਨੂੰ ਪ੍ਰਸ਼ਾਸਨ 'ਤੇ ਪੂਰਾ ਭਰੋਸਾ ਆ।
ਠੀਕ।
ਹਾਂਜੀ।
ਅੱਛਾ, ਇੱਧਰ ਆਓ।
ਕੀ ਨਾਮ ਆ ਤੁਹਾਡਾ?
ਪਰੇਸ਼ਾਨੀ ਮੇਰਾ ਮਹਿੰਦਰ ਕੌਰ ਆ।
ਜੀ, ਕੀ ਪਰੇਸ਼ਾਨੀ ਹੈ?
ਬੇਟਾ, ਮੈਨੂੰ ਬਹੂ, ਪੋਤੀ, ਪੋਤਾ ਤੰਗ ਕਰਦੇ ਆ।
ਹੂੰ
ਆ ਕੇ ਕੁੜਮ ਵੀ ਬੋਲਦਾ ਵਾ, ਤਵਾ ਬੋਲਦਾ, ਗਲਤ ਬੋਲਦਾ, ਤੂੰ ਰੋਟੀ ਖਾਣ ਦੇ ਲਾਇਕ ਨਹੀਂ, ਤੈਨੂੰ ਚਾਹੀਦੀ ਨਹੀਂ ਰੋਟੀ, ਤੈਨੂੰ ਦੇਣੀ ਨਹੀਂ। ਅਬ ਜਾਣੀ ਗੱਲ ਛੱਡ ਦੋ ਤੁਸੀਂ, ਬਹੁਤ ਕੁਝ ਹੋ ਰਿਹਾ ਤੁਹਾਡੀ ਮਾਂ ਅਤਿਆਚਾਰ। ਰਾਤੀ ਮੈਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ ਪੋਤੇ ਨੇ। ਨੌ ਖੜੀ ਦੇਖਦੀ, ਪੋਤਾ ਪੋਤੀ ਸਭ ਪਰੇਸ਼ਾਨ ਕਰਦੇ ਆ।
ਤੁਹਾਡੇ ਨਾਲ ਵੀ ਕੁੱਟਮਾਰ ਹੁੰਦੀ ਹੈ?
ਮੇਰੇ ਨਾਲ ਵੀ ਹੁੰਦੀ ਹੈ।
ਕੀ ਚਾਹੁੰਦੇ ਹੋ ਹੁਣ, ਕੀ ਅਪੀਲ ਹੈ ਤੁਹਾਡੀ?
ਅਸੀਂ ਬਸ ਹੁਣ ਇਹਦੀ ਮਦਦ ਚਾਹੁੰਦੇ ਹਾਂ ਵੀ ਸਾਡੀ ਮਦਦ ਕਰਨ, ਸਾਡਾ ਹੈਲਪ ਕਰਨ, ਸਾਡਾ ਫੈਸਲਾ ਕਰ ਦੇਣ।
ਪੁਲਿਸ ਵਗੈਰਾ ਤੱਕ ਨਹੀਂ ਪਹੁੰਚ ਕੀਤੀ ਜਦੋਂ ਕੁੱਟਮਾਰ ਕਰਦੇ ਨੇ ਉਹ?
ਨਹੀਂ, ਰਾਤੀ ਜ਼ਿਆਦਾ ਹੋਇਆ ਕੰਮ।
ਅੱਛਾ।
ਹਾਂ, ਰਾਤੀ ਜ਼ਿਆਦਾ ਹੋਇਆ।
ਠੀਕ ਆ।
ਪਹਿਲਾਂ ਅਸੀਂ ਹੈਲਪ ਲਈ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਂ ਕਿਹਾ ਜੀ, ਇਹਨਾਂ ਦਾ ਕੋਈ ਤੁਹਾਡਾ ਕੋਈ ਘਰ ਦੇ ਵਿੱਚ ਕਲੇਸ਼ ਚੱਲਦਾ ਜੀ?
ਹਾਂਜੀ।
ਕੀ ਮਾਮਲਾ ਕੀ ਹੈਗਾ ਜੀ?
ਸਰ, ਉਹ ਡਰਿੰਕ ਐਂਡ ਡਰਿੰਕ ਦਾ ਮਾਮਲਾ ਹੈ। ਬਹੁਤ ਡਰਿੰਕ ਬਹੁਤ ਕਰਦੇ ਆ ਔਰ ਫਿਜ਼ੀਕਲੀ ਵੀ ਅਬਿਊਜ਼ ਕਰਦੇ ਆ, ਕਰੈਕਟਰ ਤੇ ਵੀ ਇਹ ਸਾਨੂੰ ਕਰਦੇ ਆ, ਟਾਰਗੇਟ ਕਰਦੇ ਆ। ਬੱਚੇ ਬੜੇ ਹੋ ਗਏ ਨੇ, ਤੁਹਾਨੂੰ ਪਤਾ ਵੀ ਬੱਚਿਆਂ ਦਾ ਤਾਂ ਥੋੜਾ ਉਹਨਾਂ ਨੂੰ ਹੁੰਦਾ ਹੀ ਆ। ਔਰ ਬੱਚੇ ਕੁਛ ਨਹੀਂ ਕਰਦੇ ਭਾਜੀ।
ਅੱਛਾ, ਕੀ ਕੰਮ ਕੀ ਕਰਦੇ ਨੇ ਜੀ ਇਹ? ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਸੀ ਕਿ ਮੈਨੂੰ ਮੇਰੇ ਕੋਲ ਹਿੱਸਾ ਮੰਗਦੇ ਨੇ ਜੀ।
ਝੂਠ ਬੋਲਦੀ ਆ। ਮੈਂ ਇਕੱਲੀ ਆ ਇੱਥੇ, ਮੈਂ ਹਿੱਸਾ ਕਿੱਥੋਂ ਮੰਗਣਾ? ਵਾਲਾ ਮੇਰਾ ਇਕੱਲਾ ਆ, ਸਿੰਗਲ ਬ੍ਰਦਰ ਆ, ਇਹ ਕਿੱਥੋਂ ਹਿੱਸਾ ਮੰਗਣਾ?
ਜੀ।
ਜਦੋਂ ਭਾਜੀ ਤੁਸੀਂ ਘਰ 'ਚ ਸ਼ਰਾਬ ਪੀ ਕੇ ਲੜਾਈਆਂ ਕਰੋਗੇ, ਨਨਾਨਾ ਨਨਾਨਾ ਘਰ 'ਚ ਇੰਟਰਫੇਅਰ ਕਰੂਗੀਆਂ, ਸੱਸ ਇੰਟਰਫੇਅਰ ਕਰੂਗੀ, ਉਹਨੂੰ ਭੜਕਾਊਗੀ, ਬੱਚਿਆਂ ਖਿਲਾਫ ਬੋਲੂਗੇ, ਤਾਂ ਫਿਰ ਬੰਦਾ ਕੀ ਕਹੇਗਾ?
ਜੀ।
ਹੁਣ ਅਸੀਂ ਆਪਣਾ ਘਰ ਛੱਡ ਕੇ ਪੇਕੇ ਜਾ ਕੇ ਤਾਂ ਬੈਠ ਨੂੰ ਰਹੇ ਇਸ ਉਮਰ 'ਚ।
ਠੀਕ ਹੈ ਜੀ। ਤੁਹਾਡੇ ਬੱਚੇ ਕਿੰਨੇ ਆ ਜੀ?
ਦੋ ਬੱਚੇ ਵੀਰੇ ਮੇਰੇ। ਪੜ੍ਹਾਈ ਬਾਰਾਂ ਬਾਰਾਂ ਬੜੀ ਮੁਸ਼ਕਲ ਨਾਲ ਕਰਾਈ ਆ ਮੈਂ ਆਪਣੇ ਸਿਰ ਤੇ।
ਠੀਕ ਹੈ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਮਤਲਬ?
ਮੈਂ ਵੀਰੇ ਦੱਸੂਗੀ ਇਹਨਾਂ ਨੂੰ ਕਿ ਹਾਂ ਪਰਚਾ ਕਿੱਦਾਂ ਹੁੰਦਾ। ਅਗਰ ਸ- ਸੱਚਾਈ ਅਗਰ ਅਸੀਂ ਅਗਰ ਆਪਣੇ ਮਾਪਿਆਂ ਦੀ ਇੱਜ਼ਤ ਲੈ ਕੇ ਬੈਠੇ ਹਾਂ ਤਾਂ ਤੁਸੀਂ ਸਾਡੇ ਤੇ ਪਰਚੇ ਕਰਾਉਂਗੇ? ਕੋਈ ਵੀ ਬਹੁਤ ਪ੍ਰੂਫ ਨੇ ਇਹਦੇ ਖਿਲਾਫ, ਇਹਦੀਆਂ ਭੈਣਾਂ ਖਿਲਾਫ ਸਕਦੀ। ਅਸੀਂ ਤਾਂ ਚਲੋ ਅਸੀਂ ਇੱਜ਼ਤਦਾਰ ਬੰਦੇ ਆ ਵੀ ਚਲੋ ਕਾਹਨੂੰ ਇਹਨਾਂ ਕੰਮਾਂ 'ਚ ਪੈਣਾ। ਹਾਂਜੀ, ਮੈਂ ਅੱਗੇ ਬੱਚੇ ਵਿਆਹਣੇ, ਮੈਂ ਬੱਚੇ ਪਾਲੇ ਆ ਤਾਂ ਮੈਂ ਵਿਆਹਣੇ ਵੀ ਆ। ਨਹੀਂ ਥਾਣੇ ਕਚਹਿਰੀਆਂ 'ਚ ਮੈਨੂੰ ਨਹੀਂ ਫਿਰਨਾ ਆਉਂਦਾ? ਮੈਨੂੰ ਵੀ ਆਉਂਦਾ ਭਾਜੀ, ਮੇਰੇ ਕੀ ਰਾਈਟਸ ਨੇ ਮੈਨੂੰ ਵੀ ਪਤਾ। ਆਪਾਂ ਇਹਨਾਂ ਕੰਮਾਂ ਵੱਲ ਜਾਂਦੇ ਨਹੀਂ। ਮੈਂ ਸਿਲਾਈ ਕਰਕੇ ਭਾਜੀ ਸਾਰੀ ਉਮਰ ਬੱਚੇ ਪਾਲੇ ਆ। ਹਾਂਜੀ, ਮੇਰੇ ਮਸ਼ੀਨਾਂ ਉੱਪਰ ਕੈਮਰੇ ਲਗਵਾ ਕੇ ਮੈਨੂੰ ਇੰਟਰੋਗੇਟ ਕਰਦਾ, ਘਰ ਵਿੱਚ ਕੈਮਰੇ ਲਗਵਾਉਂਦਾ ਪਿਆ। ਬੱਚੇ ਮੇਰੇ ਬਰਾਬਰ ਦੇ, ਕਿਉਂ ਲਗਾਉਂਗੇ ਘਰ 'ਚ ਕੈਮਰੇ ਵੀ? ਬਾਹਰ ਲਗਵਾਓ ਜੇ ਲਗਵਾਉਣੇ ਆ ਤਾਂ। ਉਹ ਥੋੜਾ ਬਹੁਤਾ ਬੱਚੇ ਨਾਲ ਬਹਿਸ ਹੋਈ ਆ ਤਾਂ ਉਹਨੇ ਗੁੱਸੇ 'ਚ ਉਹਨੇ ਉਹਨੂੰ ਗਾਲਾਂ ਗਾਲਾਂ ਕੱਢੀਆਂ ਤੇ ਪਿੱਛੇ ਨੇ ਕੈਮਰੇ ਤੋੜਤੇ, ਕਹਿੰਦੇ ਵੀ ਲਗਾ ਲਾ।
ਤੁਹਾਡੇ ਸੱਸ ਜੀ ਦੇ ਵੀ ਇਲਜ਼ਾਮ ਹੈ ਕਿ ਕਹਿੰਦੇ ਸਾਨੂੰ ਰੋਟੀ ਨਹੀਂ ਦਿੰਦੇ ਜੀ।
ਰੋਟੀ ਤੁਸੀਂ ਚੱਕ ਚੱਕ ਕੇ ਮਾਰੋਗੇ, ਅਗਰ ਤੁਸੀਂ ਰੋਟੀ ਸੁੱਟੋਗੇ, ਰੋਟੀ ਤੁਹਾਡੀ ਇੱਜ਼ਤ ਕਰੇਗੀ? ਇੱਕ ਸ਼ਰਾਬੀ ਬੰਦਾ ਰੋਟੀਆਂ ਚੱਕ ਚੱਕ ਕੇ ਮਾਰੂਗਾ। ਇੱਕ ਮਾਤਾ ਨੂੰ ਰੋਟੀ ਅਸੀਂ ਦਿੰਦੇ ਆ ਤਾਂ ਉਹ ਮੈਨੂੰ ਕਹਿੰਦੇ ਇੱਕ ਦੋ ਰੋਟੀਆਂ ਤਾਂ ਤੂੰ ਕੁੱਤੇ ਨੂੰ ਵੀ ਦਿੰਦੀ, ਦੋ ਰੋਟੀਆਂ। ਹੁਣ ਬੰਦਾ ਦੋ ਰੋਟੀ ਖਾਊਗਾ ਤਾਂ ਬੰਦਾ ਦੋ ਰੋਟੀ ਦਊਗਾ ਨਾ। ਭਾਜੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋਗੇ ਨਾ, ਮੈਂ ਤਾਂ ਇਹਨਾਂ ਗੱਲਾਂ 'ਚ ਪੈਣਾ ਹੀ ਨਹੀਂ ਸੀ ਚਾਹੁੰਦੀ। ਚਲੋ ਕੋਈ ਗੱਲ ਨਹੀਂ। ਇਹਨਾਂ ਦੀਆਂ ਭੈਣਾਂ ਇਹਨਾਂ ਦਾ ਸਾਰਾ ਘਰ ਖਰਾਬ ਕਰਦੀਆਂ, A to Z ਮੇਰੇ ਘਰ 'ਚ ਕੀ ਹੋ ਰਿਹਾ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਚਾਹੀਦੀ ਆ। ਹਾਂਜੀ, Thank.
ਚਲੋ thank you ਜੀ।